ਤੋਰਾ ਦਾ ਬਾਈ ਇਹੋ ਜਿਹਾ ਲੱਗਿਆ ਵਾ, ਜੱਟ ਹਾਥੀ ਤੇ ਗੁੱਗੂ ਗਿੱਲ ਦੋਨੇ ਝੂਮ ਝੂਮ ਕੇ ਤੁਰਦੇ, ਉਹ ਚੀਜ਼ ਹੀ ਆ।
ਆਏ ਹਾਏ ਹਾਏ ਹਾਏ।
ਦੀ ਸੂਈ ਵੀ ਆ ਤੇ ਦੁੱਧ 12 ਕਿਲੋ ਬੌਲੀ ਹੁਣ ਜਮਾ ਨੈਟ ਤਿਆਰ ਆ ਡੱਬੇ ਵਾਲੀ।
ਬਾਈ, ਰੇਟ ਕਿੰਨਾ?
ਰੇਟ ਤਾਂ ਨਾ ਬਾਈ ਅੱਜ ਗੁਰਪੁਰਬ ਦਾ ਕਰਕੇ ਆਪਾਂ ਬਸ ਗਿਫਟ ਹੀ ਮੰਨ ਲਾ। ਇੱਕ ਜਿਹੜਾ ਬੰਦਾ ਦੋ ਵੱਛੀਆਂ ਲਊਗਾ, ਉਹ ਉਹਨੂੰ ਆਪਾਂ ਬੱਚਾ ਹੀ ਆ ਹਜੇ ਬਾਈ।
ਠੀਕ ਹੈ। ਫੇਸ ਦੀ ਹਾਂ, ਨਹੀਂ ਸੋਹਣੀ ਹੈ ਵੈਸੇ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਗੋਪੀ ਕੋਲੇ ਪਹੁੰਚੇ ਪਿੰਡ ਪਿੱਥੋ। ਕਬੱਡੀ ਪਲੇਅਰ ਮਸ਼ਹੂਰ ਹੋਇਆ ਇਸ ਪਿੰਡ ਦਾ ਸੀਰਾ ਪਿੱਥੋ, ਤੇ ਅੱਜ ਆਪਾਂ ਉਸ ਪਿੰਡ ਪਹੁੰਚੇ ਹੈਗੇ। ਬਾਕੀ ਜਿਹੜੀਆਂ ਤੁਹਾਨੂੰ ਬਹਿੜਾਂ ਦਿਸੀ ਜਾਂਦੀਆਂ ਸਕਰੀਨ ਉੱਤੇ ਹਨਾ, 6 ਬਹਿੜਾਂ ਤੁਹਾਨੂੰ ਦਿਖਾਵਾਂਗੇ ਤੇ 2 ਗਾਵਾਂ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਗੋਪੀ ਤੋਂ। ਤੇ ਆਜੋ ਕਰਾਈਏ ਗੱਲਬਾਤ, ਕੀ ਡਿਟੇਲ ਰਹਿੰਦੀ ਆ ਇਹਨਾਂ ਪਸ਼ੂਆਂ ਦੀ, ਉਹ ਆਪਾਂ ਤੁਹਾਨੂੰ ਸਾਰੀ ਡਿਟੇਲ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਆਜੋ। ਹਾਂ ਬਾਈ ਗੋਪੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਵਧੀਆ ਬਾਈ।
ਤੇ ਮੈਨੂੰ ਐਂ ਦੱਸ ਦੇ, ਪਹਿਲਾਂ ਤਾਂ ਆਪਣਾ ਪਿੰਡ ਆ ਗਿਆ ਪਿੱਥੋ।
ਪਿੱਥੋ ਪਿੰਡ ਆ ਗਿਆ ਬਾਈ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਆ।
ਤਹਿਸੀਲ ਫੂਲ।
ਹਾਂ।
ਰਾਮਪੁਰੇ ਤੋਂ ਕਿੰਨੇ ਕੁ ਕਿਲੋਮੀਟਰ ਹੈਗਾ?
ਰਾਮਪੁਰੇ ਤੋਂ ਬਾਈ 3 ਕਿਲੋਮੀਟਰ ਆ।
ਠੀਕ ਆ।
ਦਾਣਾ ਮੰਡੀ ਦੇ ਕੋਲੇ ਆਪਣਾ ਘਰ ਆ।
ਠੀਕ ਆ।
ਹਾਂ।
ਤੇ ਅੱਜ ਫਿਰ ਜੇ ਗੱਲ ਕਰੀਏ ਗੁਰਪੁਰਬ ਵੀ ਆ ਗਿਆ ਤੇ ਗਿਫਟ ਵੀ ਦੇਣਾ ਅੱਜ।
ਹਾਂ, ਗੁਰਪੁਰਬ ਹਾਂ, ਗਿਫਟ ਵੀ ਦੇਣਾ ਬਾਈ।
ਤੇ ਉਹ ਗਿਫਟ ਆਪਾਂ ਜ਼ਰੂਰ ਦੱਸਾਂਗੇ ਹਨਾ।
ਹਾਂ, ਉਹ ਵੀਡੀਓ ਦੇ ਵਿੱਚ ਹੀ ਦੱਸ ਦਾਂਗੇ, ਥੋੜੇ ਟਾਈਮ ਨੂੰ ਦੱਸ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਕਰੀਏ ਸਟਾਰਟ ਆਪਾਂ?
ਹਾਂ ਬਾਈ।
ਲੈ ਵੀ ਜਿਹੜੀ ਆਹ ਤੇਰੇ ਪਿੱਛੇ ਵਹਿੜ ਖੜੀ ਹੈ, ਕਿੰਨਵੇਂ ਸੂਏ ਸੂਣਾ ਇਹਨੇ?
ਹਾਂ ਬਾਈ, ਇਹ ਬਾਈ ਦੂਜਾ ਸੂਆ ਸੂਣੀ ਆ, ਠੀਕ ਆ।
ਦੂਜਾ ਸੂਆ, ਠੀਕ ਹੈ।
ਦੰਦੋਂ 6 ਦੰਦ ਆ ਤੇ ਗਿਰਚ ਪੈਂਦੀ ਆ, ਊਂ ਕ੍ਰਾਸ ਆ, ਗਿਰਚ ਪੈਂਦੀ ਆ।
ਹਾਂ, ਗਿਰ ਚ ਵੀ ਪੈਂਦੀ ਹੈ,
ਹਾਂ, ਜਿਹੜੀ ਗੱਲ ਆ ਬਾਈ ਆਪਾਂ ਅਗਲੇ ਨੂੰ ਸਾਫ ਸੁਥਰੀ ਦੱਸ ਕੇ ਦਵਾਂਗੇ ਯਾਰ।
ਠੀਕ ਹੈ।
ਹਾਂ ਹਾਂ, ਊਂ ਕ੍ਰਾਸ ਆ ਬਾਈ।
ਤੇ ਊਂ ਕ੍ਰੋਸ ਆ ਹਨਾ। ਤੇ ਕਿੰਨੇ ਦਿਨ ਲੈ ਜੂਗੀ?
ਹਜੇ 18 ਤੋਂ 17 ਦਿਨ ਪਏ ਆ। ਬਾਕੀ ਸਿਰੇ ਬਾਈ ਅਡਰ ਉਡਰ ਦੀ ਸੇਬ ਦੇਖ ਲਾ, ਥਣ ਲੇਵਾ ਦੇਖ ਲਾ, ਠੀਕ ਆ।
ਠੀਕ ਹੈ। ਤੇ ਜੇ ਗੱਲ ਕਰੀਏ ਵੀ ਦੋਸਤੋ ਹਜੇ ਅਡਰ ਇਹਨੇ ਹੋਰ ਬਣਾਉਣਾ ਬਹੁਤ, ਤੇ ਥਣ ਥੁਣ ਹੈਗਾ ਜਿਹੜਾ ਲੇਵੇ ਨੂੰ ਬਹੁਤ ਚੰਗਾ ਲੱਗਿਆ ਹਨਾ ਗੋਪੀ।
ਹਾਂ ਹਾਂ, ਬਹੁਤ ਚੰਗਾ ਲੱਗਿਆ ਬਾਈ।
ਤੇ ਦੁੱਧ ਕਿੰਨਾ ਕੁ ਪਾ ਦੂ ਗੋਪੀ?
ਦੁੱਧ ਤਾਂ ਬਾਈ ਮਾਲਕਾਂ ਨੇ ਤਾਂ 22 ਕਿਲੋ ਕਿਹਾ, ਆਪਾਂ 18 ਕਿਲੋ ਦੀ ਗਾਰੰਟੀ ਲੈਨੇ ਆ ਫੁੱਲ।
18 ਕਿਲੋ ਦੀ ਗਾਰੰਟੀ। ਤੋਰ ਕੇ ਦਿਖਾ ਫਿਰ, ਰੇਟ ਵੀ ਪੁੱਛਾਂਗੇ ਮਿੱਤਰੋ ਹਨਾ ਆਪਾਂ। ਤੇ ਬਾਕੀ ਕੱਦ ਕਾਠ ਦੇਖ ਲਓ ਤੁਸੀਂ ਵਹਿੜ ਦਾ ਹੈਗਾ ਬਹੁਤ ਚੰਗਾ।
ਤੋਰਾ ਦਾ ਬਾਈ ਇਹੋ ਜਿਹਾ ਲੱਗਿਆ ਵਾ, ਜੱਟ ਹਾਥੀ ਤੇ ਗੁੱਗੂ ਗਿੱਲ ਦੋਨੇ ਝੂਮ ਝੂਮ ਕੇ ਤੁਰਦੇ, ਉਹ ਚੀਜ਼ ਹੀ ਆ, ਉਹ ਚੀਜ਼ ਹੀ ਆ।
ਆਏ ਹਾਏ ਹਾਏ ਹਾਏ, ਅੱਜ ਤਾਂ ਕਮਾਲ ਹੀ ਕਰੀ ਜਾਂਦਾ ਹੈ। ਦੇਖੋ ਤੁਸੀਂ, ਬਾਕੀ ਕੱਦ ਕਾਠ ਵੀ ਬਹੁਤ ਹੈ ਤੇ ਥੱਲੋਂ ਲੇਵੇ ਦੀ ਬਹੁਤ ਸੋਹਣੀ ਹੈ। ਬਾਕੀ ਨਾ ਜਿਹੜਾ ਆਹ ਦੇਖੋ ਹੁਣ ਤੁਸੀਂ ਜਮਾ ਮਗਰੋਂ ਚੈੱਕ ਕਰ ਲਓ, ਜਮਾ ਲੇਵੇ ਦੇ ਕੋਲੇ ਲਾਤਾ ਕੈਮਰਾ, ਥਣ ਬਹੁਤ ਸੋਹਣਾ ਲੱਗਿਆ।
ਹੁਣ ਦੇਖ ਬਾਈ,
ਬਾਕੀ ਹਜੇ ਬਣਨਾ ਇਹਨੇ ਤਾਂ।
ਮੂੰਹ ਵੀ ਦਿਖਾ ਦੇ ਬਾਈ।
ਲੈ ਵੀ ਫੇਸ ਦੀ ਕੁਆਲਿਟੀ ਵੀ ਚੈੱਕ ਕਰਾ ਦਈਏ ਆਪਾਂ। ਤੇ ਹਾਂ ਹਾਂ, ਕੰਨ ਗਹਿਰਾ ਵਾਲਾ ਹਨਾ।
ਕੰਨ ਬਾਈ ਗਿਰਾਂ ਵਾਲਾ ਲੱਗਿਆ ਵਾ ਜਮਾ। ਹਾਂ, ਠੰਡੀ ਸੀਲ ਸੁਭਾਅ ਇੰਨਾ ਠੰਡਾ ਬਾਈ, ਭਾਵੇਂ ਜਵਾਕ ਥੱਲੇ ਬੈਠਾ ਰਹੇ ਤਾਂ ਨਹੀਂ ਲੱਤ ਚੱਕਣ ਜਾ।
ਇਹ ਆਹ ਦੇਖ ਲਓ ਤੁਸੀਂ। ਅੱਛਾ ਠੀਕ ਹੈ, ਮਾੜਾ ਜਿਹਾ ਨਾ ਬਣਦੇ ਕਰਾਂ ਤੇ ਫਿਰ ਰੇਟ ਦੱਸਾਂਗੇ।
ਹਾਂ ਬਾਈ,
ਹਾਂ, ਠੰਡੀ ਸੀਲ ਬਹੁਤ ਆ ਗੋਪੀ।
ਫੁੱਲ ਬਾਈ, ਫੁੱਲ ਫੁੱਲ ਜ਼ਿੰਮੇਵਾਰੀ ਵਾਲੀ।
ਤੇ ਗੋਪੀ ਰੇਟ ਕਿੰਨਾ?
ਰੇਟ ਤਾਂ ਨਾ ਬਾਈ ਅੱਜ ਗੁਰਪੁਰਬ ਦਾ ਕਰਕੇ ਆਪਾਂ ਬਸ ਗਿਫਟ ਹੀ ਮੰਨ ਲਾ, ਗਿਫਟ ਹੀ ਦੇਣੇ ਆ।
ਅੱਛਾ ਠੀਕ ਆ, ਕੀ ਰੇਟ ਰਹੂ?
ਮੁੱਲ 75,000 ਆ, 65,000 ਦੀ ਜੱਸਿਆ ਨੋ ਹੋ ਗਈ।
65,000 ਦੀ ਜੈਸੀਆਂ ਨੂੰ।
ਹਾਂ ਬਾਈ ਬਣੇ ਲੈਣੀ, ਜਿਹਨੇ ਲੈਣੀ ਆ ਉਹ ਫੋਨ ਲਾਵੇ, ਬਿਨਾਂ ਗੱਲ ਤੋਂ ਫੋਨ ਨਾ ਲਾਵੇ।
ਵੈਰੀ ਗੁੱਡ, ਠੀਕ ਹੈ ਗੱਲ ਤੇਰੀ।
ਹਾਂ,
ਤੇ ਆ ਜਾ ਕਰਾਂ ਦੂਜੇ ਨੰਬਰ ਤੇ, ਇਹ ਕਿਹੜੀ ਨਸਲ ਚ ਪੈਂਦੀ ਹੈ?
ਇਹ ਪਿਓਰ ਸਾਹੀਵਾਲ ਆ ਬਾਈ।
ਪਿਓਰ ਸਾਹੀਵਾਲ।
ਹਾਂ, ਧੁੰਨ ਦੇਖ ਲਾ ਬਾਈ, ਕੁੰਬਲਾ ਦੇਖ ਲਾ, ਝਾਲਰ ਝੁੱਲਰ ਦੇਖ ਲਾ।
ਠੀਕ ਆ, ਲੈ ਇੱਧਰ ਕਰਕੇ ਰਾਂ ਇਹਨੂੰ ਖੋਲ ਲਾ, ਫਿਰ ਆਪਾਂ ਦਰਸ਼ਕਾਂ ਨੂੰ ਦਿਖਾਈਏ। ਇਹ ਕਿੰਨਵੇਂ ਸੂਏ ਸੂਈ ਹੋਈ ਹੈ ਬਈ?
ਇਹ ਦੂਜਾ ਸੂਆ ਬਾਈ, ਠੀਕ ਆ।
ਠੀਕ ਹੈ,
ਤੇ ਦੁੱਧ ਹੁਣ 2 ਦਿਨਾਂ ਦੀ ਸੂਈ ਵੀ ਆ, ਤੇ ਦੁੱਧ 12 ਕਿਲੋ ਬੌਲੀ ਹੁਣ ਜਮਾ ਨੈਟ ਤਿਆਰ ਆ ਡੱਬੇ ਵਾਲੀ, ਬੌਲੀ ਤਿਆਰ ਆ।
12 ਕਿਲੋ ਤਿਆਰ ਹੈ ਜਮਾ ਹੈ।
ਹਾਂ
ਠੀਕ ਆ, ਇਹ ਇੱਕ ਮੈਨੂੰ ਹੋਰ ਦੱਸ ਗੱਲ ਤੂੰ ਵੀ ਜਿਹੜਾ ਇਹਦਾ ਥਣ ਕਹਿੰਦਾ ਸੀਗਾ
ਹਾਂ ਬਾਈ, ਉਹ ਇੱਧਰਲਾ ਬਾਈ ਜਮਾਂਦਰੂ ਤੇ ਲਾ ਸਰਾਖ ਵੀ ਹੈ ਨਹੀਂ ਉਹ ਚ।
ਕਿਹੜਾ, ਮੂਰਲਾ ਕਿ ਮੂਰਲਾ ਹੈ?
ਹਾਂ ਮੂਰਲਾ ਬਾਈ, ਮੂਰਲਾ ਮੂਰਲਾ। ਹਾਂ ਬਾਈ, ਹਾਂ ਕਿਉਂ ਅਗਲੇ ਨਾ ਬਾਈ ਗੱਲ ਓਨੀ ਦੱਸੇ, ਮੁੜ ਕੇ ਨਾ ਬਾਈ ਗੱਲ 'ਚ ਫਰਕ ਪੈਂਦਾ, ਅਗਲੇ ਦੀ ਭਕਾਈ ਕਰਾ ਦਈਏ ਬੰਦਾ, ਗਲਤ ਹੋ ਜਾਂਦਾ ਕੰਮ।
ਠੀਕ ਆ, ਲੈ ਵੀ ਉਹ ਗਲਤ ਹੋ ਜਾਂਦਾ ਕੰਮ।
ਹਾਂ, ਜਿੰਨੀ ਗੱਲ ਹੋਊ ਆਪਾਂ ਅਗਲੇ ਨੂੰ ਸੱਚੀ ਦੱਸਾਂਗੇ।
ਨਹੀਂ ਸਹੀ ਗੱਲ ਹੈ ਤੇਰੀ, ਠੀਕ ਹੈ ਗੱਲ।
ਹਾਂ,
ਤੇ ਇਹਦਾ ਰੇਟ ਕਿੰਨਾ?
ਇਹਦਾ ਰੇਟ ਹੈਗਾ 35,000, 32,000 ਦੀ ਦੇਣੀ ਆ ਬਾਈ, ਦੇਣੀ।
32,000 ਦੀ ਦੇਣੀ ਹੈ। ਦੁੱਧ ਕਿੰਨਾ ਦੱਸਿਆ ਸੀ?
ਦੁੱਧ 15 ਕਿਲੋ ਪਾ ਦੂ, ਹੁਣ 12 ਕਿਲੋ ਜਮਾ ਡੱਬੇ ਵਾਲਾ ਦੁੱਧ ਤਿਆਰ ਆ ਬੌਲਾ ਗਾ।
ਠੀਕ ਆ, ਤੇ ਐਦੂ ਗਾਹਾਂ ਮਿੱਤਰੋ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਵਹਿੜਾਂ। ਤੇ ਆਹ ਇੱਕ ਨੰਬਰ ਵਹਿੜ ਆ ਗਈ ਜਿਹੜੀ, ਇਹਦਾ ਦੱਸੇਗਾ ਮੈਨੂੰ?
ਇਹ ਬਾਈ ਅੱਜ ਹੀਟ ਕੱਢੀ ਬੈਠੀ ਆ, ਤਾਰਾਂ ਦੇਈ ਜਾਂਦੀ ਆ, ਠੀਕ ਆ।
ਠੀਕ ਆ, ਤਾਰਾਂ ਦੀ ਜਾਂਦੀ ਆ।
ਤੇ ਬਾਕੀ ਸਿਰੇ ਥਾਂ ਤੁਹਾਨੂੰ ਦਿਖਾ ਦੇ ਬਾਈ ਇਹਦੇ ਕੋਲੋਂ ਆ ਕੇ ਰਮਨਦੀਪ।
ਠੀਕ ਹੈ, ਲੈ ਵੀ ਥਣ ਬਹੁਤ ਸੋਹਣਾ, ਮਾੜਾ ਜਿਹਾ ਕਰੀ ਇਹ ਬਸ, ਇਹ ਆ ਦੇਖੋ ਲੈ ਵੀ,
ਹਾਂ, ਗੁਲਾਬੀ ਗੁਲਾਬੀ ਅੰਚਲਾਂ ਵਾਲੀ ਆ ਬਾਈ।
ਹਾਂ ਜਮਾ।
ਹਾਂ,
ਤੇ ਜੇ ਇਹਦੀ ਉਮਰ ਦਾ ਹਿਸਾਬ,
ਉਮਰ ਤਾਂ ਇਹਦੀ ਬਾਈ 18 ਮਹੀਨੇ ਆ ਜੀ।
ਠੀਕ ਆ, ਲੈ ਖੋਲ ਮਾੜੀ ਜੀ ਕਰਾਂ, ਤੋੜ ਕੇ ਦਿਖਾਈਏ ਫਿਰ
ਹਾਂ, ਬਾਕੀ ਸਿਰੇ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ, ਬੱਚਾ ਹੀ ਆ ਹਜੇ ਬਾਈ।
ਫੇਸ ਦੀ ਇੱਕ ਵਾਰ। ਹਾਂ ਨਹੀਂ ਸੋਹਣੀ ਹੈ ਵਹਿ।
ਹਾਂ,
ਲੈ ਇੱਧਰ ਕਰਾਂ ਕਰੀ ਮਾੜੀ ਜੀ ਕਰਾਂ, ਇੱਧਰ ਲੈ ਜਾ ਗਾਹਾਂ ਨੂੰ। ਲੈ ਵੀ ਮਿੱਤਰੋ ਰੇਟ ਦੇਖਦੇ ਆ ਇਹਦਾ ਕੀ ਰਹਿੰਦਾ ਹਨਾ। ਰੰਗ ਰੁੰਗ ਬਹੁਤ ਸੋਹਣਾ ਵਹਿੜ ਦਾ, ਪਾਲਣ ਵਾਲੀ ਵਹਿੜ ਹੈ ਤੇ ਬਣਦੇ ਵੀ ਬਣਦੇ ਕਰਾਂ। ਲੇਵਾ ਆਪਾਂ ਥੱਲੋਂ ਇਹਦਾ ਦਿਖਾਈ ਦਿੱਤਾ। ਗੋਪੀ ਬੰਨ ਕੇ ਰੇਟ ਦੱਸ। ਅੱਛਾ ਗੋਪੀ ਕੀ ਰੇਟ ਕਰਤਾ ਇਹਦਾ?
ਇਹਦਾ ਮੁੱਲ ਕਰਿਆ ਬਾਈ 32,000, 30,000 ਦੀ ਦੇਣੀ ਆ ਬੱਚੀ ਆਪਾਂ ਇਹ।
ਠੀਕ ਹੈ, 30,000 ਦੀ ਦੇਣੀ ਹੈ।
ਹਾਂ ਹਾਂ, ਜਮਾ ਅੱਜ ਹੀਟ ਕੱਢੀ ਬੈਠੀ ਆ, ਜਿਹੜਾ ਮਰਜੀ ਬੰਦਾ ਆ ਕੇ ਚੈੱਕ ਹੀਟ ਕਰਾ ਕੇ ਟੀਕਾ ਭਰਾ ਸਕਦਾ।
ਠੀਕ ਆ, ਤੇ ਆ ਜਾ। ਠੀਕ ਆ, ਤੇ ਇੱਕ ਜਿਹੜੀ ਦੂਜੇ ਨੰਬਰ ਤੇ ਉੱਤੇ ਆ ਗਈ ਇਹ ਵਹਿੜ, ਇਹਨੂੰ ਖੋਲੀ ਮਾੜੀ ਜੀ ਕਰਾਂ, ਆ ਜਾ ਬਾਹਰ ਕੱਢ ਲਾ।
ਹਾਂ ਹਾਂ ਬਾਈ,
ਲੈ ਵੀ ਮਿੱਤਰੋ ਹਨਾ, ਇਹਦੀ ਵੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਫੇਸ ਦੀ ਕੁਆਲਿਟੀ, ਕੰਨਾਂ ਕੁੰਨਾਂ ਦੀ, ਇਹ ਵੀ ਬਹੁਤ ਸੋਹਣੀ ਵਹਿੜ ਹੈਗੀ ਇਹ।
ਬਰੀਡ ਬਰੂਡ ਪੱਖੋਂ ਬਾਈ ਜਮਾ ਟੌਪ ਦੇ ਬੱਚੇ ਹੀ ਆ
ਠੀਕ ਆ, ਆਹ ਦੇਖ ਲਓ ਤੁਸੀਂ। ਬਾਕੀ ਨਾ ਨਖਰਾ ਨੁਖਰਾ ਵਹਿੜ ਦਾ ਹੈਗਾ ਪੂਰਾ ਚੰਗਾ।
ਬਾਈ। ਕਾਹਨੂੰ ਗੱਲਾਂ ਪੁੱਛਦਾ,
ਹਾਂ ਲੈ ਇਹ ਆਹ ਦੇਖੋ, ਥੱਲੋਂ ਵੀ ਦਿਖਾ ਦਈਏ ਇਹ ਜਿਹੜੀ ਹੈਗੀ ਨਾ।
ਇਹ ਬੰਦੇ ਨੇ ਫਾਰਮ ਵਿਹਲਾ ਕਰਿਆ, ਆਪਾਂ ਇੱਕੋ ਫਾਰਮ ਚੋਂ ਸਾਰਾ ਲਾਟ ਲਿਆ ਇਹ, ਇੱਕੋ ਫਾਰਮ ਚੋਂ।
ਅੱਛਾ ਇੱਕੋ ਫਾਰਮ ਤੋਂ ਲੈਤਾ। ਠੀਕ ਆ, ਲੈ ਇਹਦੀ ਦੱਸ ਫਿਰ ਉਮਰ ਅਮਰ ਕਿੰਨੀ ਕੁ ਤੇ ਕੀ?
ਇਹ ਬਾਈ ਸਾਰੀਆਂ ਮੰਨ ਕੇ ਚੱਲ ਇਹ 18-18 ਮਹੀਨਿਆਂ ਦੀਆਂ ਜਿਹੜੀਆਂ ਵੱਡੀਆਂ ਬੱਚੀਆਂ।
ਠੀਕ ਆ, ਸਮਝ ਗਏ ਗੱਲ।
ਹਾਂ,
ਇਹਦਾ ਨਾ ਥੱਲੋਂ ਆਪਾਂ ਨੂੰ ਮੈਨੂੰ ਦਿਸਿਆ ਨਹੀਂਗਾ, ਤੇ ਇਹ ਥਾਣ ਦਿਖਾਵਾਂਗੇ ਆਪਾਂ ਇਹਦੇ।
ਆ ਜਾ ਬਾਈ ਕੋਲੋਂ ਆ ਕੇ ਦਿਖਾ ਦਿੰਦੇ, ਆ ਜਾ ਬਾਈ।
ਗੋਪੀ ਕਰੀ ਕਰਾਂ ਇਹਨੂੰ ਲੋਟ ਜੇ ਇਹ
ਖੜ ਜਾ ਪੁੱਤ, ਖੜ ਜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਡਰਦੀ ਹੈ ਨਾ ਜੀ ਆ, ਬੰਦੇ ਦਾ ਇਹਨਾਂ ਦੇ ਨੇੜੇ ਵੀ ਨਹੀਂ ਲੱਗੇ ਕਦੇ।
ਅੱਛਾ,
ਹਾਂ, ਥਣ ਚਾਰ ਹੋਣਗੇ, ਕਿਸੇ ਵੱਛੀ ਦੇ ਬਾਈ ਫੋਟ ਨਹੀਂ ਹੋਊਗੀ।
ਠੀਕ ਹੈ। ਨਹੀਂ ਲੋ, ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ।
ਹਾਂ ਹਾਂ,
ਮੈਨੂੰ ਐ ਦੱਸ ਇਹਦਾ ਰੇਟ ਕਿੰਨਾ ਕਰਦਾ ਜਮਾ? ਹਾਂ ਨਾ,
ਇਹਦਾ ਰੇਟ 28,000 ਰੁਪਈਆ ਬਾਈ, ਠੀਕ ਆ। 25,000 ਦੀ ਵੱਛੀ ਦੇਣੀ ਆਪਾਂ।
25,000 ਰੁਪਏ ਦੀ ਵੱਛੀ ਦੇਣੀ ਆ ਬਾਈ ਨੇ।
ਹਾਂ,
ਤੇ ਬਾਕੀ ਮੂੰਹ ਮੱਥੇ ਦੀ ਹੈਗੀ ਬਹੁਤ ਸੋਹਣੀ ਸੁਨੱਖੀ ਬੈੜ।
ਬੱਚੇ ਹੀ ਆ ਬਾਈ ਹਜੇ।
ਹਾਂ ਨਹੀਂ ਠੀਕ ਹੈ। ਗੋਪੀ ਆ ਐਦੂ ਤੀਜੇ ਨੰਬਰ ਵਾਲੀ ਦਾ।
ਇਹ ਆ ਗਿਆ ਬਾਈ ਬੱਚਾ, ਇਹ ਹਜੇ ਬਾਈ 12 ਕੁ ਮਹੀਨਿਆਂ ਦਾ ਬੱਚਾ ਹੀ ਆ।
ਠੀਕ ਹੈ, ਠੀਕ ਹੈ।
ਹਾਂ,
ਇਹ ਕੋਈ ਗੱਲ ਨਹੀਂ, ਇੱਧਰ ਲਿਆ, ਲਿਆ ਇੱਧਰ ਲਿਆ।
ਇਹ ਥੋੜੀ ਨਾ ਭੈਣ ਚੋਦੀ ਤਲਿਆਰੇ ਦੀ ਅਲਕ ਨੰਬਰ ਨਹੀਂ ਮੰਨਦੀ।
ਇਹ ਤਿਲਕ ਗਈ ਗੱਦੇ ਤੋਂ। ਨਹੀਂ ਕੋਈ ਨਹੀਂ, ਕੋਈ ਨਹੀਂ, ਇਹ ਚੱਕ ਲਾ, ਆ ਜਾ ਕਰਾਂ, ਕੁਛ ਨਹੀਂ ਹੁੰਦਾ। ਤੇ ਬਣਦੇ ਬਣਦੇ ਕਰਾਂ। ਗੋਪੀ ਇਹਦਾ ਕੀ ਰੇਟ ਰਹੂਗਾ?
ਇਹਦਾ ਬਾਈ 20,000 ਰੁਪਈਆ ਪ੍ਰਾਈਜ਼ ਆ, ਠੀਕ ਆ। ਇਹ ਆਪਾਂ ਬੱਸੀ 17,000 ਦੀ ਦੇ ਦਾਂਗੇ।
17,000 ਦੀ।
ਹਾਂ,
ਠੀਕ ਆ, ਬਣਦੇ ਕਰਾਂ। ਇਹ ਥੱਲੋਂ ਵੀ ਚਿੱਟੇ ਥਣ ਆ ਮਿੱਤਰੋ ਜਮਾ ਹਨਾ।
ਇਹਦਾ ਵੀ ਦਿਖਾ ਦੇ।
ਤੇ ਆਹ ਦੇਖ ਲਓ ਹੈਨਾ, ਬਣਦੇ।
ਇਹ 12 ਕੁ ਮਹੀਨਿਆਂ ਦਾ ਬੱਚਾ ਹੀ ਆ ਹਜੇ।
ਠੀਕ ਆ,
ਹਾਂ,
ਚਲੋ ਆ ਜਾ ਅਗਲੀ।
ਬਰੀਡ ਪੱਖੋਂ ਨਹੀਂ ਬਾਈ ਵੱਛੀ ਅੱਜ ਕੋਈ ਵੀ ਮਾੜੀ ਹੋਊ ਆਪਣੇ ਕੋਲੇ, ਜਮਾ ਚੜਦੇ ਤੇ ਚੜਦੇ ਬੱਚੇ ਮਿਲਣਗੇ।
ਨਹੀਂ ਠੀਕ ਹੈ ਫਿਰ ਤਾਂ, ਚਲੋ ਚੰਗੀ ਗੱਲ ਹੈ। ਜੇ ਕਿਸੇ ਦੇ ਫਾਰਮ ਤੇ ਜਾਊਗੀ ਹਨਾ, ਘਰੇ ਜਾਊਗੀ ਤਾਂ ਕੋਈ ਸੀ ਦਿੰਦਾ।
ਹਾਂ ਹਾਂ, ਯਾਦ ਕਰੂ ਯਾਰ ਬੰਦਾ ਬਾਈ, ਹਾਂ ਵੀ ਚੀਜ਼ਾਂ ਲਿਆਂਦੀਆਂ ਸੀ ਯਾਰ ਬੰਦੇ ਤੋਂ।
ਲੈ ਵੀ ਅੱਜ ਤਾਂ ਦਿਖਾ ਦੇ ਕਰਾਂ। ਤੇ ਆ ਵੀ ਵੱਛੀ ਫੇਸ ਦੀ ਕੁਆਲਿਟੀ ਤੁਸੀਂ ਦੇਖ ਲਓ ਦੋਸਤੋ ਹਨਾ।
ਆਹ ਦੇਖ ਬਾਈ,
ਖੀਰੀਆਂ ਹੀ ਹੈ।
ਬੱਚੇ ਸਾਰੇ ਖੀਰੀ ਮਿਲਣਗੇ।
ਆ ਦੇਖ, ਠੀਕ ਆ। ਤੇ ਇਹਦਾ ਰੇਟ ਦੱਸ ਕਿੰਨਾ?
ਇਹਦਾ ਰੇਟ 16,000 ਰੁਪਈਆ ਬਾਈ, ਇਹ 14,000 ਦਾ ਬੱਚਾ ਦੇਵਾਂਗੇ ਆਪਾਂ।
ਠੀਕ ਹੈ, 14,000।
ਹਾਂ
ਠੀਕ ਆ। ਇੱਕ ਗਿਫਟ ਵੀ ਦੇਣਾ ਜਿਹੜਾ, ਉਹ ਵੀ ਦਿਖਾਵਾਂਗੇ ਹਨਾ।
ਹਾਂ, ਉਹ ਵੀ ਦਿਖਾਵਾਂਗੇ ਬਾਈ ਆਪਾਂ ਛੇਤੀ। ਹਾਂ, ਉਹ
ਤੇ ਚੱਲ ਕਰਾਂ, ਬੰਨ ਕਰਾਂ ਇਹਨੂੰ ਵੀ। ਇੱਕ ਹੋਰ ਰਹਿ ਗਈ ਮਿੱਤਰੋ, ਤੇ ਇੱਕ ਗਿਫਟ ਆ ਜਿਹੜਾ, ਉਹ ਵੀ ਦਿਖਾਵਾਂਗੇ। ਬਾਕੀ ਜਿਹੜੀ ਆਹ ਪੈਠਵੀਂ ਜੀ ਵੱਛੀ ਆ ਗਈ ਨਾ, ਬੱਗੀ ਜੀ, ਇਹ ਵੀ ਬਹੁਤ ਸੋਹਣੀ ਹੈ। ਮਾੜਾ ਜਿਹਾ ਨਾ ਤੂੰ ਗੋਪੀ ਗੱਲ ਕਰੀਏ, ਇਹਦਾ ਥੱਲੋਂ ਉਹ ਦਿਖਾਈ ਲੇਵਾ ਜਾ।
ਲੇਵੇ ਲੂਵੇ ਪੱਖੋਂ ਤਾਂ ਬਾਈ ਇਹ ਐਂ ਲੱਗਦੀਆਂ ਜਿਵੇਂ ਤਿੰਨਾਂ ਤਿੰਨਾਂ ਮਹੀਨੇ ਦੀਆਂ ਗੱਭਣਾਂ ਹੁੰਦੀਆਂ ਹੋਣੀ।
ਅੱਛਾ ਲੈ, ਉਮਰ ਹੀ ਸਾਰੀ ਕਿੰਨੀ ਕੁ ਇਹਦੀ?
ਦੇਖ, ਇਹ ਤਾਂ ਬਾਈ ਹਜੇ 9 ਮਹੀਨਿਆਂ ਦਾ ਬੱਚਾ ਹੀ ਹੈ, ਹਜੇ ਇਹਦੀ ਉਮਰ ਕੀ ਹੈ?
ਠੀਕ ਆ,
ਇਹਦਾ ਕਰਮ ਵਾਲੀ ਨੇ ਹਜੇ ਬਣਨਾ ਹੈਗਾ।
ਲੈ ਖੋਲ ਲਾ ਕਰਾਂ, ਦਿਖਾ ਦਈਏ। ਬਾਕੀ ਵੱਛੀ ਇਹ ਵੀ ਸੋਹਣੀ ਹੈ ਮਿੱਤਰੋ ਹਨਾ, ਫੇਸ ਦੀ ਕੁਆਲਿਟੀ ਤੁਸੀਂ ਦੇਖ
ਬੱਚੀਆਂ ਬਾਈ ਜਮਾ ਟੌਪ ਦੇ ਬੱਚੇ ਹੀ ਆ, ਜਮਾ ਅੱਜ ਐ ਜਮਾ ਟੌਪ ਦੇ ਬੱਚੇ ਕੱਢ ਕੇ ਲਿਆਂਦੇ ਆ ਵੀ ਜਿਹੜਾ ਵੀਡੀਓ ਦੇਖੂ ਤੇ ਵੀਡੀਓ ਨੂੰ ਦੇਖੀ ਜਾਵੇ, ਵੀ ਵੀਡੀਓ ਹੋਰ ਪਾਸੇ ਹਿੱਲੇ ਨਾ।
ਇਹ। ਚੱਲ ਹਾਂ ਠੀਕ ਹੈ।
ਹਾਂ,
ਇਹ ਕਿੰਨੇ ਚ,
ਕਿਵੇਂ ਬਾਈ?
ਕਿੰਨੇ ਚ ਰੇਟ?
ਇਹ 8 ਮਹੀਨੇ ਦੀ ਹੈ ਬਾਈ ਹਜੇ।
ਰੇਟ ਕਿੰਨਾ ਕਰਦਾ?
ਰੇਟ ਇਹਦਾ ਬਾਈ ਇਹ ਵੀ 14,000 ਦੀ ਵੱਛੀ ਆਪਾਂ ਹਾਂ ਜਾਂ ਨਾ ਦੇ ਦਾਂਗੇ ਬਸ।
14,000।
ਹਾਂ ਹਾਂ, ਚਿੱਟੇ ਪੰਚ ਆ ਗਈ, ਬਹੁਤ ਸੁਨੱਖੀ ਸੁਨੱਖੀ ਆ।
ਠੀਕ ਆ, ਬਣਦੇ ਕਰਾਂ। 14,000 ਰੁਪਿਆ ਰੇਟ ਹੈ ਮਿੱਤਰੋ ਇਹਦਾ ਹਨਾ।
ਹਾਂ,
ਬਾਕੀ ਤੁਸੀਂ ਦੇਖ ਸਕਦੇ ਹੋ।
ਬਾਕੀ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਫਾਰਮ ਤੇ ਆਇਓ, ਦੇਖ ਪਰਖ ਕੇ ਆਪਦੀ ਚੀਜ਼ ਹਨਾ, ਤਸੱਲੀ ਕਰਕੇ ਹਨਾ।
ਹਾਂ, ਤਸੱਲੀ ਨਾਲ ਲੈ ਕੇ ਜਾਇਓ ਬਾਈ। ਜੇ ਕੋਈ ਬਾਈ ਆਨਲਾਈਨ ਮੰਗਾਉਣਾ ਚਾਹੁੰਦਾ, ਆਪਾਂ ਆਨਲਾਈਨ ਵੀ ਭੇਜ ਦਾਂਗੇ।
ਠੀਕ ਆ, ਉਹਦੀ ਪੂਰੀ ਗਾਰੰਟੀ ਦੇ?
ਹਾਂ, ਫੁੱਲ ਗਾਰੰਟੀ ਨਾਲ ਬਾਈ।
ਠੀਕ ਆ, ਤੇ ਗਿਫਟ?
ਹਾਂ, ਗਿਫਟ ਦੇਣਾ ਬਾਈ, ਇੱਕ ਬੱਚਾ, ਇੱਕ ਵੱਛੀ ਗਿਫਟ ਦੇਣੀ ਆ ਬਾਈ ਆਪਾਂ।
ਦੱਸ। ਠੀਕ ਆ।
ਹਾਂ, ਬੱਚੇ ਹੀ ਆ ਜੇ ਬਾਈ 6 ਮਹੀਨਿਆਂ ਦਾ।
ਇਹ ਠੀਕ ਆ।
ਹਾਂ,
ਤੇ ਇਹ
ਮਦਰ ਰਿਕਾਰਡ ਬਹੁਤ ਚੰਗਾ ਬਾਈ।
ਅੱਛਾ, ਇਹ 6 ਮਹੀਨੇ ਦੀ ਆ ਗਈ ਹੈ।
ਹਾਂ ਹਾਂ, 6 ਮਹੀਨਿਆਂ ਦਾ ਬੱਚਾ ਹੀ ਆ ਬਾਈ ਹਜੇ।
ਠੀਕ ਹੈ, ਇਹਦਾ ਫਿਰ ਕਿਵੇਂ ਕਿਹੜੇ ਹਿਸਾਬ ਨਾਲ ਗਿਫਟ ਕਰੇਗਾ?
ਇਹ ਜਿਹੜਾ ਹੀ ਬਾਈ ਬੰਦਾ, ਠੀਕ ਆ, ਇੱਕ ਤਾਂ ਤੇਰਾ ਚੈਨਲ ਦੇਖ ਕੇ ਆਊਗਾ, ਠੀਕ ਆ, ਇੱਕ ਜਿਹੜਾ ਬੰਦਾ ਦੋ ਵੱਛੀਆਂ ਲਊਗਾ, ਉਹ ਉਹਨੂੰ ਆਪਾਂ ਇਹ ਬੱਚਾ ਗਿਫਟ ਕਰਨਾ, ਜਿਹੜਾ ਸਾਰਿਆਂ ਨਾਲੋਂ ਪਹਿਲਾਂ ਲਊਗਾ ਦੋ ਵੱਛੀਆਂ।
ਅੱਛਾ, ਠੀਕ ਹੈ, ਜਿਹੜੀਆਂ ਦੋ ਵਹਿੜਾਂ ਇਕੱਠੀਆਂ ਲਊਗਾ।
ਹਾਂ, ਸਾਰਿਆਂ ਨਾਲੋਂ ਪਹਿਲਾਂ ਲਊਗਾ।
ਠੀਕ ਹੈ, ਤੇ ਉਹਨੂੰ ਇਹ ਗਿਫਟ।
ਹਾਂ ਹਾਂ, ਗੁਰਪੁਰਬ ਦਾ ਗਿਫਟ ਹੀ ਮੰਨ ਲਓ ਇਹ।
ਠੀਕ ਆ, ਠੀਕ ਹੈ,
ਹਾਂ, ਬਾਬੇ ਦਾ ਦਿਨ ਅੱਜ, ਆਪਾਂ ਆਖਿਆ ਚੱਲ ਬਾਬੇ ਦੇ ਨਾਂ ਤੇ ਇਹੀ ਕੱਢ ਦਿੰਦੇ ਅੱਜ ਗਿਫਟ ਦੇ ਦਿੰਦੇ।
ਠੀਕ ਹੈ, ਗੱਲ ਨਹੀਂ ਬਹੁਤ ਵਧੀਆ ਗੱਲ ਹੈ ਤੇ ਕਿਸੇ ਕਿਸਾਨ ਭਰਾ ਦਾ ਫਾਇਦਾ ਹੋਊਗਾ ਜੇ ਇਕੱਠੀਆਂ ਦੋ ਲੈ ਕੇ ਜਾਂਦੇ ਹੋ ਮਿੱਤਰੋ ਤੁਸੀਂ ਹਨਾ।
ਹਾਂ ਹਾਂ ਹਾਂ,
ਤੇ ਇਹ ਵੱਛੀ ਹੈਗੀ ਆ ਫ੍ਰੀ ਦਿੱਤੀ ਜਾਊਗੀ, ਤੇ ਨਹੀਂ ਇਹਦਾ ਰੇਟ ਕਿੰਨਾ ਹੋਊਗਾ?
ਨਹੀਂ ਇਹਦਾ ਰੇਟ ਬਾਈ 9000 ਰੁਪਈਆ, 8000 ਦੀ ਦੇਵਾਂਗੇ ਬਾਈ, 7 ਦੀ ਦੇ ਦਾਂਗੇ ਬਸ।
ਹਾਂ ਨਾ, ਹਾਂ ਨਾ, ਬਸ ਠੀਕ ਆ।
ਹਾਂ ਨਾ ਹੀ। ਹਾਂ, ਲੁੱਟ ਲਓ ਮੇਲਾ ਮਿੱਤਰੋ ਅੱਜ ਬਸ।
ਲੈ ਵੀ ਊਂ 7000 ਰੇਟ। ਠੀਕ ਆ, 7000 ਰੁਪਿਆ ਰੇਟ ਰਹੂ ਵੱਛੀ ਦਾ ਇਹਦਾ, ਤੇ ਜਿਹੜਾ ਇਕੱਠੀਆਂ ਦੋ ਲੈ ਕੇ ਜਾਊਗਾ,
ਹਾਂ ਹਾਂ ਹਾਂ, ਦੋ ਜਿਹੜਾ ਮਰਜ਼ੀ ਦੋਨੇ ਬੱਚੇ ਲੈ ਲੈ ਬਾਈ ਕੋਈ।
ਠੀਕ ਹੈ, ਤੇ ਉਹਨੂੰ ਇਹ ਵੱਛੀ ਫ੍ਰੀ।
ਹਾਂ ਹਾਂ, ਉਹਨੂੰ ਬਾਈ ਵੱਛੀ ਫਰੀ।
ਠੀਕ ਆ, ਤੇ ਗੋਪੀ ਨੰਬਰ ਬੋਲ ਦੇ।
8247 ਬਾਈ 52148, 8247 52148।
ਠੀਕ ਆ, ਠੀਕ ਆ
ਹਾਂ, ਫੋਨ ਬਾਈ ਬਣੇ ਉਹੀ ਲਾਇਓ ਜਿਹਨੇ ਲੈਣੀਆਂ, ਸਵਾਲ ਵਾਲਾ ਬੰਦਾ ਆਪਾਂ ਨੂੰ ਫੋਨ ਨਾ ਲਾਵੇ।
ਜੀ, ਠੀਕ ਹੈ ਗੱਲ।
ਹਾਂ, ਧੰਨਵਾਦ ਬਾਈ, thank you.
ਤੇ ਧੰਨਵਾਦ ਬਾਈ ਗੋਪੀ ਤੇਰਾ। ਤੇ ਲੈ ਵੀ ਮਿੱਤਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹੁੰਦੇ ਆ, ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਕੇ ਦੱਸਦੇ ਆ ਤੇ ਸ਼ੇਅਰ ਕਰਦੇ ਹੁੰਦੇ।
ਹਾਂ।
ਸ਼ੇਅਰ ਕਰਨ ਵਾਲੇ ਵੀਰਾਂ ਦਾ ਮੈਂ ਸਪੈਸ਼ਲ ਤੌਰ ਤੇ ਧੰਨਵਾਦ ਕਰਦਾ।